ਤੇਰੀ ਟੇਕ ਤੇਰਾ ਆਧਾਰਾ, ਹਾਥ ਦੇ ਤੂੰ ਰਾਖੈ, ਹਾਥ ਦੇ ਤੂੰ ਰਾਖੈ। ਤੇਰੀ ਟੇਕ।
ਪੰਜ ਪਿਆਲੇ ਪੰਜ ਪੀਰ, ਛਠਮ ਪੀਰ ਬੈਠਾ ਗੁਰ ਭਾਰੀ, ਅਰਜਨ ਕਾਇਆ ਪਲਟ ਕੇ ਮੂਰਤ ਹਰ ਗੋਬਿੰਦ ਸਵਾਰੀ। ਦੇਸ਼ ਵਿਦੇਸ਼ ਵਿੱਚ ਵਸਦੀਆਂ ਸਾਰੀਆਂ ਸੰਗਤਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੀਰੀ ਪੀਰੀ ਦੇ ਮਾਲਕ ਛੇਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਪ੍ਰਕਾਸ਼ ਪੁਰਬ ਤੇ ਅੱਜ ਅਸੀਂ ਉਹਨਾਂ ਦੇ ਜਨਮ ਸਥਾਨ ਗੁਰੂ ਕੀ ਵਡਾਲੀ ਵਿਖੇ ਪਹੁੰਚੇ ਹੋਏ ਹਾਂ। ਜਾਣਾਂਗੇ ਇਸ ਜਗ੍ਹਾ ਦੇ ਇਤਿਹਾਸ ਨੂੰ, ਕੁਝ ਅਜਿਹੀਆਂ ਅਲੌਕਿਕ ਗੱਲਾਂ ਜੋ ਲੋਕਾਂ ਦੇ ਇਤਿਹਾਸ ਤੋਂ ਵਾਂਝੀਆਂ ਜਾਂ ਲੋਕ ਉਹਨਾਂ ਤੋਂ ਜਾਣੂ ਨਹੀਂ ਨੇ, ਤਾਂ ਗੱਲਬਾਤ ਕਰਦੇ ਹਾਂ, ਕਿਉਂਕਿ ਅੱਜ ਛੇਵੇਂ ਪਾਤਸ਼ਾਹੀ ਜੀ ਦਾ ਜਿਹੜਾ ਪ੍ਰਕਾਸ਼ ਪੁਰਬ ਆ। ਭਾਈ ਸਾਹਿਬ, ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਭਾਈ ਸਾਹਿਬ, ਜਿਹੜੀਆਂ ਦੇਸ਼ ਵਿਦੇਸ਼ ਦੀਆਂ ਸੰਗਤਾਂ ਦੇਖ ਸੁਣ ਰਹੀਆਂ ਨੇ, ਇਸ ਜਗ੍ਹਾ ਦੇ ਇਤਿਹਾਸ ਦੇ ਨਾਲ ਉਹਨਾਂ ਨੂੰ ਜਾਣੂ ਕਰਵਾ ਦਿਓ।
ਤੁਹਾਡੇ ਚੈਨਲ ਰਾਹੀਂ ਜਿੰਨੀ ਵੀ ਸੰਗਤਾਂ ਇਹ ਆਪ ਜੀ ਦਾ ਚੈਨਲ ਦੇਖ ਰਹੀਆਂ ਨੇ, ਉਹਨਾਂ ਨੂੰ ਇਤਿਹਾਸ ਦੀ ਜਾਣਕਾਰੀ ਸੱਚੇ ਪਾਤਸ਼ਾਹ ਜੀ ਦਾ ਜੋ ਅੱਜ ਦਾ ਇਹ ਪਾਵਨ ਪ੍ਰਕਾਸ਼ ਗੁਰਪੁਰਬ ਇਸ ਜਗ੍ਹਾ ਤੇ ਮਨਾਇਆ ਜਾ ਰਿਹਾ ਜੀ। ਸੰਮਤ 1595 ਦੇ ਵਿੱਚ ਸਾਹਿਬ ਜੀ ਦਾ ਇਸ ਜਗ੍ਹਾ ਤੇ ਉੱਤੇ ਅਵਤਾਰ ਹੁੰਦਾ ਹੈ ਔਰ ਸਾਹਿਬ ਜੀ ਦਾ ਜਿਹੜੇ ਵੱਡੇ ਭਰਾਤਾ ਬਾਬਾ ਪ੍ਰਿਥੀ ਚੰਦ ਜੀ, ਜੋ ਕਿ ਗੁਰਤਾ ਗੱਦੀ ਨਾ ਮਿਲਣ ਕਰਕੇ ਕਾਫੀ ਵਿਰੋਧ ਕੀਤਾ ਉਹਨਾਂ ਨੇ, ਤੇ ਉਸ ਵਕਤ ਇਸ ਨਗਰ ਜਿਹੜਾ ਕੱਲਾ ਨਾਂ ਪਹਿਲਾਂ ਵਡਾਲੀ ਸੀ, ਸਾਹਿਬ ਜੀ ਦੇ ਕੋਲ ਗਏ, ਮਹਾਰਾਜ ਜੀ ਨੂੰ ਆਖਿਆ, ਸੱਚੇ ਪਾਤਸ਼ਾਹ ਕੁਝ ਸਮਾਂ ਇਸ ਨਗਰ ਤੋਂ ਦੂਰ ਚਲੇ ਜਾਓ। ਉਸ ਨਗਰੀ ਸ਼੍ਰੀ ਅੰਮ੍ਰਿਤਸਰ ਸਾਹਿਬ ਤੋਂ ਸਾਹਿਬ ਜੀ ਚੱਲ ਕਰਕੇ ਇਸ ਜਗ੍ਹਾ ਉੱਪਰ ਪਹੁੰਚੇ ਔਰ ਇਸ ਜਗ੍ਹਾ ਉੱਤੇ ਹੀ ਸਾਹਿਬ ਜੀ ਦਾ ਪ੍ਰਕਾਸ਼ ਜੋ ਹੈ 1595 ਨੂੰ 21 ਹਾੜ 1595 ਨੂੰ ਜੋ ਮਾਤ ਗੰਗਾ ਜੀ ਦੇ ਪਾਵਨ ਕੁੱਖ ਤੋਂ ਹੋਇਆ ਔਰ ਉਸ ਕਰਕੇ ਇਸ ਨਗਰ ਦਾ ਨਾਮ ਪਹਿਲਾਂ ਵਡਾਲੀ ਸੀ, ਫਿਰ ਗੁਰੂ ਸਾਹਿਬ ਜਨਮ ਹੋਣ ਕਰਕੇ ਗੁਰੂ ਕੀ ਵਡਾਲੀ ਕਰਕੇ ਪ੍ਰਸਿੱਧ ਹੋ ਗਿਆ। ਇੱਥੋਂ ਕੁਝ ਦੂਰੀ ਤੇ ਇੱਕ ਨਗਰ ਹੈ ਜਿਹਦਾ ਨਾਮ ਹੈ ਛੇਹਰਟਾ ਸਾਹਿਬ। ਬੜਾ ਇਤਿਹਾਸਕ ਪਾਵਨ ਸਥਾਨ ਹੈ ਪਾਤਸ਼ਾਹ ਪੰਜਵੀਂ ਔਰ ਛੇਵੀਂ ਦਾ। ਔਰ ਦੇਖੋ, ਲੋਕਾਂ ਦੇ ਜਦੋਂ ਕੋਈ ਘਰ ਵਿੱਚ ਕੋਈ ਪੁੱਤਰ ਪੈਦਾ ਹੋਵੇ ਤੇ ਆਪਾਂ ਅੱਜ ਅਜੋਕੇ ਸਮੇਂ ਤੱਕਦੇ ਹਾਂ ਕਿ ਕੋਈ ਨਸ਼ੇ ਦਾ ਸੇਵਨ ਕਰਦਾ ਹੈ, ਕੋਈ ਢੋਲ ਢਮੱਕਾ ਕਰਦਾ ਹੈ, ਹਾਂਜੀ। ਪਰ ਸਾਹਿਬ ਜੀ ਨੇ ਮਾਨਵਤਾ ਦਾ ਧਿਆਨ ਕਰਦਿਆਂ ਕਲਿਆਣਕਾਰੀ ਪਰਉਪਕਾਰੀ ਜੀਵ ਦਾ ਆਪਣਾ ਸੁਭਾਅ ਨੂੰ ਤਿਆਗਿਆ ਨਹੀਂ। ਸਾਹਿਬ ਜੀ ਨੇ ਪਾਣੀ ਦੀ ਕਿੱਲਤ ਨੂੰ ਦੂਰ ਕਰਨ ਵਾਸਤੇ ਇੱਕ ਉੱਥੇ ਪਵਿੱਤਰ ਖੂਹ ਲਗਵਾਇਆ। ਇੱਕ ਸਮੇਂ ਉਹਦੇ 'ਚ 6 ਮਾਲਾਂ ਜਿਹਦੇ ਚਲਵਾਈਆਂ ਗਈਆਂ ਔਰ ਨਗਰ ਦਾ ਨਾਂ ਰੱਖਿਆ ਗਿਆ ਛੇਹਰਟਾ ਸਾਹਿਬ। ਉਹ ਪਾਤਸ਼ਾਹ ਜੀ ਦੇ ਪਾਵਨ ਪ੍ਰਕਾਸ਼ ਗੁਰਪੁਰਬ ਸਮਰਪਿਤ ਹੋ ਕਰਕੇ ਹੀ ਉੱਥੇ ਉਹ ਟੱਕ ਲਗਾਇਆ ਗਿਆ।
ਔਰ 1595 ਨੂੰ ਉਹਦਾ ਟੱਕ ਲੱਗਦਾ ਔਰ 1597 ਵਿੱਚ ਉਹਦਾ ਜਿਹੜਾ ਵਾ ਉਹ ਕੜ੍ਹ ਕੱਟ ਕੇ ਸੰਗਤਾਂ ਨੂੰ ਮਿੱਠਾ ਜਲ ਛਕਣ ਵਾਸਤੇ ਦਿੱਤਾ ਜਾਂਦਾ। ਉਸ ਜਗ੍ਹਾ ਉੱਪਰ ਵੀ ਸਾਲਾਨਾ ਜੋੜ ਮੇਲਾ ਬਸੰਤ ਪੰਚਮੀ ਦਾ ਬੜਾ ਭਾਰੀ ਮਨਾਇਆ ਜਾਂਦਾ। ਇਸ ਜਗ੍ਹਾ ਉੱਪਰ ਜਿੱਥੇ ਅੱਜ ਆਪਾਂ ਬੈਠੇ ਹਾਂ, ਇਸ ਜਗ੍ਹਾ ਉੱਪਰ ਵੀ 1500 ਜੋ 95 ਚ ਸਾਹਿਬ ਜੀ ਨੇ ਅਵਤਾਰ ਧਾਰਿਆ, ਉਹ ਨਿਰੰਤਰ ਉਸ ਸਮੇਂ ਤੋਂ ਲੈ ਕੇ ਹੁਣ ਸਮੇਂ ਤੱਕ ਅਜੋਕੇ ਸਮੇਂ ਵਿੱਚ ਸਿੱਖ ਕੌਮ ਦੀ ਨੁਮਾਇੰਦਾ ਜਥੇਬੰਦੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਮੈਨੇਜਰ ਗੁਰਦੁਆਰਾ ਸ਼੍ਰੀ ਛੇਹਰਟਾ ਸਾਹਿਬ, ਇਲਾਕੇ ਦੀਆਂ ਸਮੂਹ ਸਭਾ ਸੁਸਾਇਟੀਆਂ ਤੇ ਜਿਤਨੀਆਂ ਵੀ ਸੰਗਤਾਂ ਨੇ ਬੜੇ ਪ੍ਰੇਮ ਸ਼ਰਧਾ ਭਾਵਨਾ ਦੇ ਨਾਲ ਪਰਸੋਂ ਦੇ ਰੋਜ਼ ਤੋਂ ਸ੍ਰੀ ਅਖੰਡ ਪਾਠ ਸਾਹਿਬ ਨਾਲ ਪ੍ਰਾਰੰਭ ਹੋਏ ਸਨ ਜੀ, ਜਿਨ੍ਹਾਂ ਦੇ ਅੱਜ ਸਵੇਰੇ 9 ਵਜੇ ਭੋਗ ਪਏ ਨੇ। ਉਪਰੰਤ ਸਿੱਖ ਕੌਮ ਦੇ ਮਾਇਨਾਜ਼ ਹਸਤੀ ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਜੀ, ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ ਉਚੇਚੇ ਤੌਰ ਤੇ ਪਹੁੰਚੇ। ਉੱਥੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਰਦਾਰ ਹਰਜਿੰਦਰ ਸਿੰਘ ਜੀ ਐਡਵੋਕੇਟ ਉਹ ਵੀ ਪਹੁੰਚੇ, ਹੋਰ ਬੀਬੀ ਕਿਰਨਜੋਤ ਕੌਰ ਜੀ, ਹੋਰ ਬਥੇਰੇ ਪਤਵੰਤੇ ਸੱਜਣ ਜਿਹੜੇ ਸ਼੍ਰੋਮਣੀ ਕਮੇਟੀ ਦੇ ਪਹੁੰਚੇ। ਤੇ ਅਜੇ ਵੀ ਕਾਫੀ ਸੰਗਤਾਂ ਤੁਸੀਂ ਬਾਹਰ ਤੱਕੋ ਵੀ ਅਜੇ ਵੀ ਬਹੁਤਾਤ ਵਧੇਰੀ ਗਿਣਤੀ ਸੰਗਤਾਂ ਜਿਹੜੇ ਪਹੁੰਚ ਰਹੀਆਂ ਨੇ। ਤੇ ਇਹਨਾਂ ਸੰਗਤਾਂ ਦੇ ਆਮਦ ਦੇ ਵਿੱਚ ਜਿਹੜੇ ਪ੍ਰਬੰਧ ਨੇ ਉਹ ਪੁਖਤਾ ਨਹੀਂ, ਜਿਹੜਾ ਪਾਰਕਿੰਗ ਦਾ ਪ੍ਰਬੰਧ ਹੈ, ਲੰਗਰਾਂ ਦਾ ਪ੍ਰਬੰਧ ਹੈ, ਰਿਹਾਇਸ਼ ਦੇ ਪ੍ਰਬੰਧ ਬਿਲਕੁਲ ਮੁਕੰਮਲ ਨੇ। ਸੰਗਤਾਂ ਜਿਹੜੇ ਤੁਹਾਡੇ ਚੈਨਲ ਤੇ ਦੇਖ ਰਹੇ ਉਹਨਾਂ ਨੂੰ ਬਿਨੈ ਕਰਦੇ ਹਾਂ, ਇਤਿਹਾਸ ਤੋਂ ਜਾਣੂ ਹੋਈਏ। ਆਪਾਂ ਇਸ ਜਗ੍ਹਾ ਨੂੰ ਅੱਖੋਂ ਪਰੋਖੇ ਕਰਕੇ ਬੈਠੇ ਹੋਏ, ਕਿਉਂਕਿ ਇਹ ਤਖਤ ਦੇ ਬਰਾਬਰ ਤੁਲ ਸਮਾਨ ਹੈ। ਜਿਵੇਂ ਆਪਾਂ ਸ਼੍ਰੀ ਅਕਾਲ ਤਖਤ ਸਾਹਿਬ ਸਿਰਜਣਹਾਰੇ ਦਾਤੇ ਨੇ, ਜੇ ਉੱਥੇ ਸਜਦਾ ਕਰਦੇ ਹਾਂ, ਪਰ ਇਹ ਵੀ ਤਖਤ ਦੇ ਤੁਲ ਹੀ ਹੈ। ਮੈਂ ਤਾਂ ਕਈ ਵਾਰ ਬਿਨੈ ਕੀਤੀ ਹੈ ਵੀ ਇਸ ਪਾਵਨ ਪਵਿੱਤਰ ਸਥਾਨ ਦੀ ਮਹੱਤਤਾ ਉਹਦੇ ਤੋਂ ਘੱਟ ਨਹੀਂ। ਸਾਹਿਬ ਜੀ ਕਹਿੰਦੇ ਨੇ, ਸਾ ਧਰਤੀ ਭਈ ਹਰਿਆਵਲੀ ਜਿੱਥੇ ਮੇਰਾ ਸਤਿਗੁਰ ਬੈਠਾ ਏ, ਸੇ ਜੰਤ ਭਏ ਹਰਿਆਵਲੇ ਜਿਹਨੇ ਮੇਰਾ ਸਤਿਗੁਰ ਦੇਖਿਆ ਜਾਏ। ਧੰਨ ਧੰਨ ਪਿਤਾ ਧੰਨ ਧੰਨ ਕੁਲ, ਧੰਨ ਧੰਨ ਸੋ ਜਨਨੀ ਜਿਨ ਗੁਰ ਜਣਿਆ ਮਾਏ। ਮਹਾਰਾਜ ਕਹਿੰਦੇ ਆਪ ਉਹ ਬਲਿਹਾਰ ਹੈ ਸਤਿਗੁਰ ਜੀ, ਆਪ ਮੁਕਤ ਮੋਹਿ ਤਾਰੇ, ਜਿਹੜਾ ਮੁਕਤੀ ਦਾ ਦਾਤਾ ਦੇਣ ਵਾਲਾ, ਉਹਦੇ ਦਰ ਤੇ ਆਪਾਂ ਬੈਠੇ ਹਾਂ। ਤੁਹਾਡੇ ਚੈਨਲ ਰਾਹੀਂ ਮੈਂ ਅੱਜ ਦਾ ਅਜੋਕਾ ਸੰਦੇਸ਼ਾ ਜਿਹੜਾ ਉਹ ਇਹ ਦੇਣਾ ਚਾਹਾਂਗਾ, ਇੱਕ ਤਾਂ ਆਪਾਂ ਗੁਰਬਾਣੀ ਦੇ ਲੜ ਲੱਗੀਏ, ਦੇਹਧਾਰੀ ਡੰਮੀਆਂ ਗੁਰੂਆਂ ਦਾ ਪਖੰਡਾਂ ਦਾ ਪਾਜ ਤੋਂ ਆਪਾਂ ਬਚੀਏ, ਜਿਹੜੇ ਅੱਜ ਆਪਣੇ ਆਪ ਨੂੰ ਗੁਰੂ ਅਖਵਾਉਂਦੇ ਨੇ ਉਹਨਾਂ ਤੋਂ ਬਚੀਏ। ਕੋਈ ਗੁਰੂ ਸਿਰਫ ਗੁਰੂ ਸ਼ਬਦ ਗੁਰੂ ਹੈ। ਮਹਾਰਾਜ ਨੇ ਸ਼ਬਦ ਨੂੰ ਪ੍ਰਧਾਨਤਾ ਦਿੱਤੀ ਹੈ। ਪਹਿਲੇ ਪਾਤਸ਼ਾਹ ਨੇ ਵੀ ਆਖਿਆ ਸੀ, ਸਾਡਾ ਸੁਰਤ ਗੁਰੂ ਸ਼ਬਦ ਧੁਨ ਚੇਲਾ। ਉਹੀ ਫਲਸਫਾ ਜਿਹੜਾ ਦਸਵੇਂ ਗੁਰੂ ਨੇ ਆਖਿਆ, ਗੁਰੂ ਮਾਨਿਓ ਗ੍ਰੰਥ। ਇਸ ਕਰਕੇ ਉਹ ਗੁਰੂ ਗ੍ਰੰਥ ਸੱਚੇ ਪਾਤਸ਼ਾਹ ਪ੍ਰਧਾਨਤਾ ਜਿਹੜੀ ਉਹ ਸਾਨੂੰ ਮੰਨਣੀ ਪਵੇਗੀ, ਸ਼ਬਦ ਤੇ ਲੜ ਲੱਗਣਾ ਪਵੇਗਾ। ਔਰ ਇੱਕ ਜਿਹੜੀ ਅੱਜ ਸਮੇਂ ਦੀ ਮੰਗ ਹੈ, ਮੈਂ ਤੁਹਾਡੇ ਚੈਨਲ ਇਹ ਜ਼ਰੂਰ ਕਹਿਣਾ ਚਾਹਾਂਗਾ, ਆਪਾਂ ਆਉਣ ਵਾਲਾ ਕੱਲ੍ਹ ਬਚਾਈਏ, ਪਾਣੀ ਔਰ ਵਾਤਾਵਰਨ। ਜਿਤਨਾ ਸਾਡਾ ਨੁਕਸਾਨ ਹੋ ਚੁੱਕਾ ਹੈ, ਆ ਤੁਸੀਂ ਤੱਕੋ ਜੋ ਪਿੱਛੇ ਗਰਮੀ ਪਈ, ਉਹਦੇ ਵਾਸਤੇ ਆਪਾਂ ਖੁਦ ਜ਼ਿੰਮੇਵਾਰ, ਇਨਸਾਨ ਜ਼ਿੰਮੇਵਾਰ ਹੈ, ਕੁਦਰਤ ਨਹੀਂ। ਕੁਦਰਤ ਬਹੁਤ ਆਪਾਂ ਖਿਲਵਾੜ ਕਰ ਦਿੱਤਾ। ਅੱਜ ਦੇ ਪਾਵਨ ਪਵਿੱਤਰ ਦਿਹਾੜੇ ਦੇ ਉੱਤੇ ਇੱਥੇ ਵੀ ਫੁੱਲਾਂ ਦਾ, ਮਾਫ ਕਰਨਾ, ਫਲਾਂ ਦੇ ਬੂਟਿਆਂ ਦਾ ਪ੍ਰਸ਼ਾਦ ਸਵੇਰੇ ਵੰਡਿਆ ਗਿਆ, ਕੋਈ ਤਕਰੀਬਨ 2500 ਬੂਟਾ ਵੰਡਿਆ ਗਿਆ ਜੀ।
ਤੇ ਅਜੇ ਵੀ ਬੂਟੇ ਜਿਹੜੇ ਨੇ ਉਹ ਛੇਹਰਟਾ ਸਾਹਿਬ ਤੋਂ ਆਪਾਂ ਪ੍ਰਾਪਤ ਕਰ ਸਕਦੇ ਹਾਂ। ਮੈਂ ਤੁਹਾਡੇ ਚੈਨਲ 'ਤੇ ਕਹਾਂਗਾ ਵੀ ਆਪਾਂ ਬਰਸਾਤਾਂ ਹੋਣ ਵਾਲੀਆਂ ਨੇ, ਹਰ ਇੱਕ ਬੰਦੇ ਦਾ ਫਰਜ਼ ਹੈ ਜਿਹੜਾ ਗੁਰੂ ਨਾਨਕ ਨਾਮ ਦਾ ਸਿੱਖ ਹੈ, ਉਹ ਗੁਰੂ ਸਾਹਿਬ ਦੀ ਪਵਿੱਤਰ ਯਾਦ ਨੂੰ ਮਨਾਉਂਦਿਆਂ ਹੋਇਆਂ ਜ਼ਰੂਰ ਦੋ ਬੂਟੇ ਆਪਣੇ ਘਰ ਦੇ ਆਸ-ਪਾਸ ਜ਼ਰੂਰ ਲਾਵੇ, ਵਾਤਾਵਰਨ ਬਚ ਸਕੇ, ਜਲ ਬਚ ਸਕੇ। ਜੇ ਪਾਣੀ ਹੈ ਤੇ ਆਪਣਾ ਕੱਲ੍ਹ ਦਾ ਜੀਵਨ ਹੈ, ਜੇ ਇਹ ਨਾ ਬਚਿਆ, ਕਿਉਂਕਿ ਸਾਹਿਬ ਨੇ ਆਖਿਆ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ, ਜੇ ਸਾਰਾ ਹੀ ਕੁਝ ਆਪਾਂ ਬਰਬਾਦ ਕਰ ਦਿੱਤਾ, ਆਉਣ ਵਾਲੇ ਪੀੜ੍ਹੀ ਉਹਦੇ ਵਾਸਤੇ ਕੋਈ ਛੱਡ ਕੇ ਨਹੀਂ ਜਾਵਾਂਗੇ। ਮੈਂ ਇਹੀ ਕਹਾਂਗਾ ਆਪਾਂ ਗੁਰਬਾਣੀ ਦੇ ਲੜ ਲੱਗੀਏ, ਬਾਣੀ ਬਾਣੇ ਦੇ ਧਾਰਨੀ ਹੋਈਏ ਤੇ ਆਪਣਾ ਵਾਤਾਵਰਨ ਬਚਾ ਕਰਕੇ ਰੱਖੀਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਜੀ, ਗੱਲ ਕੀਤੀ ਗਈ ਆ ਕੁਝ ਧਰਮ ਨੂੰ ਲੈ ਕੇ ਵੀ, ਜਿਸ ਤਰ੍ਹਾਂ ਅੱਜ ਕੱਲ੍ਹ ਪਖੰਡਵਾਦ ਬਹੁਤ ਜਿੱਦਾਂ ਚਰਚਿਤ ਹੋ ਚੁੱਕਿਆ ਵਾ ਧਰਮ ਨੂੰ ਲੈ ਕੇ, ਚਾਹੇ ਉਹ ਕਿਸੇ ਵੀ ਧਰਮ ਹੈ, ਕਿਸੇ ਧਰਮ ਦਾ ਨਾਂ ਲੈ ਕੇ ਕਿਸੇ ਦੇ ਮਨ ਨੂੰ ਠੇਸ ਨਹੀਂ ਪਹੁੰਚਾਉਣਾ ਚਾਹੁੰਦਾ। ਲੇਕਿਨ ਪਿੱਛੇ ਜਿਹੇ ਕਿ ਈਸਾਈ ਧਰਮ ਦੇ ਵੱਲੋਂ ਵੀ ਹੋਇਆ ਸੀ ਕਰੂਸ਼ੇਡ ਨੂੰ ਲੈ ਕੇ, ਕਰੂਸ਼ੇਡ ਦੀ ਵਰਤੋਂ ਕੀਤੀ ਗਈ ਸੀ, ਜਿਸ ਨੂੰ ਲੈ ਕੇ ਡੀਸੀ ਸਾਹਿਬ ਨੂੰ ਮੰਗ ਪੱਤਰ ਦਿੱਤਾ ਗਿਆ ਸੀ, ਕਿਉਂਕਿ ਕਰੂਸ਼ੇਡ ਸ਼ਬਦ ਦਾ ਸ਼ਾਇਦ ਤੁਹਾਨੂੰ ਵੀ ਗਿਆਨ ਹੋਵੇ ਕਿ ਕਰੂਸ਼ੇਡ ਦਾ ਮਤਲਬ ਇੱਕ ਧਰਮ ਯੋਧੀ ਹੁੰਦਾ। ਕੀ ਮੰਨਦੇ ਹੋ ਕਿ ਜਿਹੜੇ ਲੋਕ ਆਪਣਾ ਧਰਮ ਪਰਿਵਰਤਨ ਕਰ ਰਹੇ ਨੇ, ਉਹਨਾਂ ਦੇ ਵਿੱਚ ਜ਼ਿੰਮੇਵਾਰ ਕੌਣ ਆ, ਕਸੂਰਵਾਰ ਕੌਣ ਆ?
ਮੈਂ ਤੇ ਇੱਕ ਗੱਲ ਕਹਾਂਗਾ ਜੀ, ਜਿਹਦੀ ਗੁਰੂ ਨਾਨਕ ਦੇ ਘਰ ਵਿੱਚ ਪੂਰੀ ਨਹੀਂ ਪਈ, ਉਹ ਦੁਨੀਆ ਦੇ ਕਿਸੇ ਵੀ ਕੋਨੇ ਵਿੱਚ ਚਲੇ ਜਾਏ ਪੂਰੀ ਨਹੀਂ ਪਵੇਗੀ। ਬਾਕੀ ਜਿਹੜੀ ਤੁਸੀਂ ਗੱਲ ਕੀਤੀ ਧਰਮ ਪਰਿਵਰਤਨ ਦੀ, ਇਨਸਾਨ ਦਾ ਲਾਲਚ ਇੰਨਾ ਵੱਧ ਚੁੱਕਾ ਹੈ, ਪੈਸੇ ਦੀ ਤਮਾ ਇੰਨੀ ਵੱਧ ਚੁੱਕੀ ਹੈ, ਅਸੀਂ ਧਰਮ ਨੂੰ ਛਿੱਕੇ ਟੰਗ ਦਿੱਤਾ। ਗੁਰੂ ਸਾਹਿਬ ਜੀ ਨੇ ਆਖਿਆ ਸੀ ਸੀਸ ਮੰਗਣਾ, ਤੇ ਮਹਾਰਾਜ ਨੇ ਕਿਹਾ ਸੀ ਜੋ ਤੋ ਪ੍ਰੇਮ ਖੇਲਣ ਕਾ ਚਾਓ, ਸਿਰ ਧਰ ਤਲੀ ਗਲੀ ਮੇਰੀ ਆਓ, ਇਤ ਮਾਰਗ ਪੈਰ ਧਰੀਜੇ ਸਿਰ ਦੀਜੇ ਕਾਣ ਨ ਕੀਜੇ। ਇੱਥੇ ਪਹਿਲਾ ਮਰਨ ਕਬੂਲ, ਜੀਵਨ ਕੀ ਛੱਡ ਆਸ, ਹੋ ਸਭਨਾ ਕੋਈ ਰੇਣਕਾ ਤੋ ਆਓ ਹਮਾਰੇ ਪਾਸ। ਦੂਸਰਾ ਮੈਂ ਨਾਂ ਨਹੀਂ ਲਵਾਂਗਾ ਕਿਉਂਕਿ ਮੈਂ ਕਿਸੇ ਧਰਮ ਦੇ ਖਿਲਾਫ ਨਹੀਂ, ਮੈਂ ਉਹ ਗੱਲ ਕਹਿਣੀ ਚਾਹਾਂਗਾ ਜਿਹੜੇ ਛੱਡ ਕੇ ਜਾ ਰਹੇ ਨੇ ਜਾਂ ਜਿਹੜੇ ਲਾਲਚ ਵਸ ਹੋ ਕੇ ਜਾ ਰਹੇ ਨੇ। ਦੇਖੋ ਮਰਨਾ ਇੱਕ ਦਿਨ ਹੋਵੇਗਾ, ਇਹ ਪੱਕਾ ਹੈ, ਮਰਨ ਲਿਖਾਏ ਮੰਡਣ ਮੈਂ, ਗੁਰਬਾਣੀ ਆਖਰੀ ਹੈ, ਮਰਨਾ ਹੈ। ਪਰ ਜੇਕਰ ਜ਼ਮੀਰ ਨੂੰ ਮਾਰ ਕਰਕੇ ਆਪਾਂ ਕੋਈ ਮਰੇ, ਉਹ ਜ਼ਮੀਰ ਦਾ ਮਰਿਆ ਉਹ ਮਰਿਆ ਹੀ ਰਹੇਗਾ, ਉਹ ਕਦੀ ਵੀ ਨਹੀਂ, ਬੇਸ਼ੱਕ ਦੀ ਮਹਿਲ ਪਾ ਲੇ, ਕੋਠੀਆਂ ਪਾ ਲਵੇ, ਪਰ ਗੁਰੂ ਤੋਂ ਬੇਮੁਖ ਹੋ ਕੇ ਜਿਹੜਾ ਮਰਿਆ। ਸਤਿਗੁਰੂ ਨੇ ਜੇ ਕੋ ਗੁਰ ਤੇ ਬੇਮੁਖ ਹੋਏ ਬਿਨ ਸਤਿਗੁਰ ਮੁਕਤ ਨਾ ਪਾਵੇ। ਜਿਹੜਾ ਬੇਮੁਖ ਹੋ ਗਿਆ ਗੁਰੂ ਤੋਂ ਬਗੈਰ ਮੁਕਤੀ ਨਹੀਂ ਪਾ ਸਕੇਗਾ। ਅਸੀਂ ਤਾਂ ਗੁਰੂ ਦੇ ਲੜ ਲੱਗਣ ਵਾਸਤੇ ਆ। ਜੇ ਮਹਾਰਾਜ ਸੱਚੇ ਪਾਤਸ਼ਾਹ ਨੇ ਧਰਮ ਚਲਾਇਆ ਨਾ, ਇਸ ਧਰਮ ਦੇ ਬਾਨੀ ਸਰਪ੍ਰਸਤ ਜਿਹੜੇ ਗੁਰੂ ਨਾਨਕ ਸਾਹਿਬ ਨੇ, ਇਹ ਧਰਮ ਨਿਰਮਲਾ ਪੰਥ ਹੈ, ਮਾਰਿਆ ਸਿੱਕਾ ਜਗ ਨਾਰੰਗ ਨਿਰਮਲ ਪੰਥ ਚਲਾਇਆ, ਇੱਕ ਪਵਿੱਤਰ ਧਰਮ ਚਲਾਇਆ ਜਿਹਦੇ 'ਚ ਕੋਈ ਲਾਲਚ ਨਹੀਂ, ਕੋਈ ਧਰਮ ਦੇ ਵਿੱਚ ਪਰਿਵਰਤਨ ਕਰਨ ਦਾ ਨਹੀਂ। ਜਿਹੜੇ ਛੱਡ ਕੇ ਜਾ ਰਹੇ ਨੇ ਉਹਨਾਂ ਦਾ ਕੀ ਪਤਾ ਵੀ ਜੇ ਅੱਜ ਮੰਨ ਲਓ ਉਹਨਾਂ ਦੀ ਕੀਮਤ ਲੱਗ ਰਹੀ ਹੈ, ਕੱਲ੍ਹ ਨੂੰ ਕੋਈ ਵੱਧ ਦੇਣ ਵਾਲਾ ਆ ਗਿਆ ਤਾਂ ਛੱਡ ਕੇ ਉਹਨੂੰ ਚਲੇ ਜਾਣਗੇ। ਸੋ ਇਸ ਕਰਕੇ ਜਿਹੜੇ ਜਾ ਰਹੇ ਨੇ ਮੈਂ ਉਹਨਾਂ ਬਾਬਤ ਇਹੀ ਕਹਾਂਗਾ, ਤਮਾ ਨੂੰ ਮਾਰ ਲਈਏ, ਸਤ ਸੰਤੋਖ ਦੀ ਗੰਢ ਬੰਨ੍ਹ ਲਈਏ, ਕਿਉਂਕਿ ਇਹੀ ਮਹਾਰਾਜ ਨੇ ਆਖਿਆ ਸੀ, ਦਇਆ ਕਪਾਹ ਸੰਤੋਖ ਸੂਤ ਜਤ ਗੰਢੀ ਸਤ ਵਟ, ਇਹ ਜਨੇਊ ਜੀ ਕਾ ਹਾਈ ਤਾਂ ਪਾਂਡੇ ਕਤ। ਇਹ ਜਨੇਊ ਸਾਰਿਆਂ ਵਾਸਤੇ, ਉਹ ਚਾਹੇ ਹਿੰਦੂ ਹੈ, ਚਾਹੇ ਮੁਸਲਮਾਨ ਹੈ, ਚਾਹੇ ਸਿੱਖ ਹੈ, ਚਾਹੇ ਈਸਾਈ ਹੈ, ਜਿਹਦੇ ਕੋਲ ਦਇਆ, ਸੱਤ ਹੈ, ਸੰਤੋਖ ਹੈ, ਧਰਮ ਪੱਲੇ, ਉਹ ਕਾਮਯਾਬ ਹੈ।
ਅੱਜ ਕੱਲ੍ਹ ਜਿੱਦਾਂ ਨਸ਼ਿਆਂ ਦਾ ਦੌਰ ਬਹੁਤ ਚੱਲ ਰਿਹਾ, ਨੌਜਵਾਨ ਖੇਡਾਂ ਨੂੰ ਵੀ ਛੱਡ ਰਹੇ ਨੇ। ਜਿਸ ਤਰ੍ਹਾਂ ਕਹਿ ਦਈਏ ਕਿ ਇੱਕ ਪਾਸੇ ਲੋਕ ਇਹ ਵੀ ਗੱਲਾਂ ਕਰਦੇ ਨੇ ਕਿ ਕਿਸੇ ਦਿਨ ਨੂੰ ਜਵਾਨੀ ਦਾ ਬਹੁਤ ਵੱਡਾ ਕਾਣ ਹੋਊਗਾ। ਕਿਸ ਤਰ੍ਹਾਂ ਨਸ਼ਿਆਂ ਦੇ ਉੱਤੇ ਰੋਕਥਾਮ ਕੀਤੀ ਜਾ ਸਕਦੀ ਹੈ?
ਨਸ਼ਾ ਬਿਰਤੀ ਜਿਹੜੀ ਹੈ ਨਾ ਜੀ, ਉਹ ਮਨ ਦੀ ਅਵਸਥਾ। ਮੈਂ ਪਹਿਲਾਂ ਕਹਿ ਚੁੱਕਾ, ਮਨ ਸ਼ੈਤਾਨ ਹੈ। ਸਾਡੇ ਬੱਚਿਆਂ ਦੇ ਵਿੱਚ ਜੋ ਤੁਸੀਂ ਤੱਕਿਆ ਹੋਊਗਾ, ਬਾਹਰ ਜਾਂਦੇ ਨੇ, ਮੈਂ ਤਾਂ ਕਈ ਵਾਰ ਛਾੜਾ ਸਾਹਿਬ ਸਟੇਜ 'ਚੋਂ ਵੀ ਆਖਿਆ, ਪੈਸੇ ਦਾ ਸੁੱਖ ਨਹੀਂ। ਗੁਰਬਾਣੀ ਦਾ ਤੁਕ ਪੜ੍ਹੀਏ, ਮਹਾਰਾਜ ਸੁੱਖ ਨਾਹੀ ਰੇ ਹਰ ਭਗਤ ਬਿਨਾ। ਜਿੰਨੇ ਸੁੱਖ ਆਪਾਂ ਲੱਭਦੇ ਫਿਰਦੇ ਆ ਨਾ, ਇਹ ਸੁੱਖਾਂ ਦਾ ਕੋਈ ਅੰਤ ਨਹੀਂ। ਇਹ ਤੋਂ ਬੜੇ ਗਾਂਹ ਦੀ ਗਾਂਹ ਨਸ਼ੇ ਪਏ ਨੇ। ਮਾਨਸਿਕ ਤੌਰ ਦੇ ਉੱਤੇ ਪਰੇਸ਼ਾਨ ਵਿਅਕਤੀ ਉਹ ਨਸ਼ੇ ਦਾ ਸਹਾਰਾ ਲੈਂਦਾ। ਲੈਂਦਾ ਕੌਣ ਹੈ? ਜਿਹੜਾ ਕਮਜ਼ੋਰ, ਜਿਹਦਾ ਮਨ ਦੇ ਉੱਤੇ ਕਾਬੂ ਨਹੀਂ। ਜਪਜੀ ਸਾਹਿਬ ਅੰਦਰ ਤੁਸੀਂ ਪੜ੍ਹੋ, ਮਹਾਰਾਜ ਕਹਿੰਦੇ ਮਨ ਜੀਤੈ ਜਗ ਜੀਤ। ਮਨ ਨੂੰ ਜਿੱਤ ਲਿਆ, ਜੱਗ ਨੂੰ ਜਿੱਤ ਲਿਆ, ਜਿਹੜਾ ਮਨ ਦੇ ਉੱਤੇ ਕੰਟਰੋਲ ਨਹੀਂ, ਮੈਂ ਨਹੀਂ ਸਮਝਦਾ ਬੰਦਾ ਕਾਮਯਾਬ ਹੋ ਸਕੇਗਾ, ਉਹ ਮਨੁੱਖ ਕਮਜ਼ੋਰ ਹੈ। ਆਤਮਿਕ ਬਲ ਮਿਲਦਾ ਗੁਰੂ ਕੋਲੋਂ। ਸਾਹਿਬ ਕਹਿੰਦੇ ਨੇ ਬਾਣੀ ਪ੍ਰਭ ਕੀ ਸਭ ਕੋ ਬੋਲੇ ਆਪ ਕਬਹੂ ਡੋਲੇ। ਜਿਹੜਾ ਆਪ ਨਹੀਂ ਡੋਲਦਾ, ਪਰਮਾਤਮਾ ਨਾ ਡੋਲਣ ਦਿੰਦਾ। ਤੇ ਜਦੋਂ ਮਨ ਮਜ਼ਬੂਤ ਹੈ, ਨਸ਼ਾ ਵੱਲ ਆਪੇ ਨਹੀਂ ਜਾਵਾਂਗੇ। ਕਸੂਰ ਸਾਡਾ ਹੈ, ਅਸੀਂ ਬੱਚਿਆਂ ਨੂੰ ਆਪਣੇ ਧਾਰਮਿਕ ਵਿਰਸੇ ਤੋਂ ਦੂਰ ਲੈ ਕੇ ਜਾ ਰਹੇ। ਮੈਂ ਕਨਵੈਂਟ ਸਕੂਲਾਂ ਦੇ ਖਿਲਾਫ ਨਹੀਂ, ਪੜ੍ਹਾਓ, ਜਿਹੜੇ ਮਰਜ਼ੀ ਸਕੂਲ 'ਚ ਪੜ੍ਹਾਓ। ਬੱਚੇ ਨੂੰ ਘਰ ਵਿੱਚ ਜਪਜੀ ਸਾਹਿਬ ਜ਼ਰੂਰ ਸਿਖਾਓ, ਬੱਚੇ ਨੂੰ ਦਸਾਂ ਗੁਰੂਆਂ ਦਾ ਨਾਮ ਸਿਖਾਓ। ਮੈਂ ਤੁਹਾਡੇ ਚੈਨਲ ਤੇ ਖਾਸ ਤੌਰ ਤੇ ਕਹਾਂਗਾ, ਬੇਸ਼ੱਕ ਤੁਸੀਂ, ਮੈਂ ਇਹ ਕੋਈ ਕਿਸੇ ਦੇ ਖਿਲਾਫ ਟਿੱਪਣੀ ਨਹੀਂ, ਇੱਥੇ ਵੀ ਬਹੁਤ ਸੰਗਤ ਆਈ ਹੈ। ਇਹਨਾਂ ਵਿੱਚੋਂ ਤੁਸੀਂ ਜਿੰਨਿਆਂ ਨੂੰ ਅੱਜ ਸਵਾਲ ਕਰਕੇ ਪੁੱਛ ਲਓ ਕਿ ਤੁਹਾਡੇ ਵਿੱਚੋਂ 100 ਦੇ ਵਿੱਚੋਂ ਕੋਈ 10 ਬੰਦੇ ਨਿਕਲਣਗੇ ਜਿਹੜੇ ਤੁਹਾਡੇ ਸਵਾਲ ਦਾ ਜਵਾਬ ਦੇਣਗੇ ਵੀ ਪਾਤਸ਼ਾਹ ਦਾ ਜਨਮ ਕਦੋਂ ਹੋਇਆ, ਤਰੀਕ ਹੀ ਨਹੀਂ ਪਤਾ ਸਾਨੂੰ। ਔਰ ਜੇ ਕਿਸੇ ਨੂੰ ਪੁੱਛ ਲਓ ਵੀ ਮਾਤਾ ਜੀ ਦਾ ਨਾਮ, ਸਪਸ਼ਟ ਨਾਮ ਦੱਸੋ ਕੀ ਹੈ, ਮੇਰੇ ਖਿਆਲ ਨਾਲ ਮੁਸ਼ਕਲ ਦੇ ਵਿੱਚ ਨਾਮ ਦੱਸਣਗੇ। ਜਾਂ ਪੁੱਛ ਲਓ ਸਾਹਿਬ ਜੀ ਦੇ ਕਿੰਨੇ ਗਾਂਹ ਅੱਗੇ ਭੁਝੰਗੀ ਤੇ ਇੱਕ ਭੁਝੰਗਣ ਹੋਈ, ਕਿੰਨੇ ਬੱਚੇ ਵੀ ਦੱਸ ਸਕਦੇ। ਕਾਰਨ ਕਿੱਥੇ, ਘਾਟ ਕਿੱਥੇ? ਪ੍ਰਬੰਧਕਾਂ ਦੀ ਘਾਟ ਨਹੀਂ, ਸ਼੍ਰੋਮਣੀ ਕਮੇਟੀ ਵੱਲੋਂ ਪੂਰਾ ਜ਼ੋਰ ਲਾਇਆ ਜਾ, ਕੋਰਸ ਕਰਾਏ ਜਾ ਰਹੇ ਨੇ, ਇੱਕ ਰਸਾਲਾ ਫ੍ਰੀ ਆ ਰਿਹਾ, ਸਭ ਕੁਝ ਹੋ ਰਿਹਾ। ਚੈਨਲਾਂ ਪਰ ਤੁਸੀਂ ਦੇਖੋ, ਸਰਚ ਮਾਰੋ YouTube, ਜਿਹੜਾ ਮਰਜ਼ੀ ਕਰ ਲਓ, ਅੱਜ ਜੋ ਮਰਜ਼ੀ ਪੜ੍ਹ ਲਓ। ਕਾਰਨ ਕੀ ਹੈ? ਸਾਡਾ ਮਨ ਉਸ ਪਾਸੇ ਨਹੀਂ, ਸਾਡਾ ਮਨ ਜਿਹੜਾ ਭਟਕਣ ਵਾਲੇ ਪਾਸੇ ਜਾਂਦਾ। ਉਹਦਾ ਕਾਰਨ ਇਹੀ ਹੈ ਵੀ ਸਾਡਾ ਮਨ ਹੀ ਪੜ੍ਹਨ ਨੂੰ ਜੀ ਨਹੀਂ ਕਰਦਾ। ਅਸੀਂ ਕਹਿੰਦੇ ਛੱਡੋ ਬਾਣੀ, ਪਰ ਬਾਣੀ ਤੋਂ ਬਗੈਰ ਸਾਡਾ ਗੁਜ਼ਾਰਾ ਨਹੀਂ। ਜੇਕਰ ਬਾਣੀ ਪੜ੍ਹਾਂਗੇ, ਮਨ ਮਜ਼ਬੂਤ ਹੈ, ਤੇ ਫਿਰ ਨਸ਼ਿਆਂ ਤੋਂ ਬਚ ਕੇ ਰਹਿ ਸਕਾਂਗੇ ਜੀ।
ਅਸੀਂ ਆਪਣੇ ਦਰਸ਼ਕਾਂ ਨੂੰ ਦੱਸ ਦਈਏ, ਮੀਰੀ ਪੀਰੀ ਦੇ ਮਾਲਕ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਇਤਿਹਾਸਕ ਸਥਾਨ ਦੇ ਉੱਪਰ ਮੌਜੂਦ ਹਾਂ, ਕਿਉਂਕਿ ਅੱਜ ਗੁਰੂ ਸਾਹਿਬ ਜੀ ਦਾ ਪ੍ਰਕਾਸ਼ ਦਿਹਾੜਾ। ਤੁਹਾਨੂੰ ਦੱਸ ਦਈਏ, ਕਿ ਜਿੱਥੇ ਵੀ ਗੱਲ ਕੀਤੀ ਜਾਂਦੀ ਆ ਤਾਂ ਸਪਸ਼ਟ ਕਰ ਦਿੱਤਾ ਜਾਂਦਾ ਹੈ ਕਿ ਨਸ਼ੇ ਦੇ ਅਸੀਂ ਖੁਦ ਵੀ ਕਸੂਰਵਾਰ ਹਾਂ, ਕਿ ਅਸੀਂ ਉਹ ਸਿੱਖਿਆ ਜਿਹੜੀ ਬੱਚਿਆਂ ਨੂੰ ਦੇਣੀ ਚਾਹੀਦੀ ਸੀ ਉਹ ਸ਼ਾਇਦ ਦੇ ਨਹੀਂ ਪਾਉਂਦੇ, ਤਾਂ ਹੀ ਬੱਚੇ ਭਟਕ ਕੇ ਬੁਰੇ ਪਾਸੇ ਲੱਗਦੇ ਨੇ। ਤਾਂ ਫਿਰ ਸਰਕਾਰਾਂ ਨੂੰ ਦੋਸ਼ ਦਿੱਤਾ ਜਾਂਦਾ ਜਾਂ ਕਿਸੇ ਸੰਸਥਾਵਾਂ ਨੂੰ ਦੋਸ਼ ਦਿੱਤਾ ਜਾਂਦਾ। ਅਸੀਂ ਵੀ ਆਪਣੇ ਚੈਨਲ ਦੇ ਮਾਧਿਅਮ ਰਾਹੀਂ ਅਪੀਲ ਕਰਦੇ ਹਾਂ, ਜੋ ਭਾਈ ਸਾਹਿਬ ਹੋਣਾ ਨੇ ਕਿਹਾ ਕਿ ਅਗਰ ਅਸੀਂ ਜਵਾਨੀ, ਜਵਾਨ ਔਰ ਪੰਜਾਬ ਨੂੰ ਸਾਂਭਣਾ ਤਾਂ ਵਾਤਾਵਰਨ ਦੀ ਸੰਭਾਲ ਵੀ ਸਾਨੂੰ ਹੀ ਕਰਨੀ ਪਊਗੀ, ਪਾਣੀ ਦੀ ਸੰਭਾਲ ਵੀ ਸਾਨੂੰ ਹੀ ਕਰਨੀ ਪਊਗੀ। ਤਾਂ ਹੀ ਕਰਕੇ ਜਿਹੜਾ ਇਹ ਪੰਜਾਬ ਆ, ਜੋ ਗੁਰੂਆਂ ਦੀ ਧਰਤੀ ਆ, ਫਿਰ ਤੋਂ ਰੰਗਲਾ ਤੇ ਹਰਾ ਭਰਿਆ ਰਹਿ ਸਕਦਾ। ਇਸੇ ਤਰ੍ਹਾਂ ਫਿਰ ਕਿਸੇ ਇਤਿਹਾਸਕ ਸਥਾਨ ਦੇ ਉੱਪਰ ਤੁਹਾਨੂੰ ਲੈ ਕੇ ਜਾਵਾਂਗੇ। ਤਦ ਤੱਕ ਲਈ ਦਿਓ ਇਜਾਜ਼ਤ। ਕੈਮਰਾਮੈਨ ਸੋਨੂ ਖਾਨਕੋਟ ਦੇ ਨਾਲ ਕਸ਼ਮੀਰ ਸਿੰਘ ਗਿੱਲ।